ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਪ੍ਰੀਤ ਬਰਾੜ, ਬਰਾੜ ਕਿਚਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਰਿਕਵੈਸਟ ਕਰਨੀ ਚਾਹੁੰਦੀ ਹਾਂ ਕਿ ਜਿਹੜੇ ਭੈਣ ਭਰਾ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਨੇ, ਪਹਿਲੀ ਵਾਰੀ ਮੇਰੀਆਂ ਵੀਡੀਓ ਦੇਖ ਰਹੇ ਨੇ, ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਇਹਦੇ ਨਾਲ ਇੱਕ ਐਨਰਜੀ ਜਿਹੀ ਮਿਲ ਜਾਂਦੀ ਹੈ, ਹਨਾ। ਸੋ ਅੱਜ ਆਪਾਂ ਬਣਾਉਣ ਲੱਗੇ ਸੀਗੇ ਮਟਰ ਪਲਾਓ। ਮਟਰ ਪਲਾਓ ਆਪਾਂ ਆਮ ਹੀ ਘਰਾਂ ਦੇ ਵਿੱਚ ਖਾਂਦੇ ਹਾਂ, ਪਰ ਮੈਂ ਇਹਨੂੰ ਅੱਜ ਆਪਣੇ ਦੇਸੀ ਜਿਹੇ ਢੰਗ ਨਾਲ ਬਣਾਉਣ ਲੱਗੀ ਹਾਂ ਕਿ ਮੈਂ ਘਰ ਦੇ ਵਿੱਚ ਕਿਵੇਂ ਬਣਾਉਣੀ ਆ। ਵੈਸੇ ਤਾਂ ਜਿਹੜਾ ਮਟਰ ਪਲਾਓ ਹੁੰਦਾ, ਉਹ ਸਿਰਫ ਮਟਰ ਹੀ ਪਾਏ ਜਾਂਦੇ ਨੇ। ਸੋ ਮੈਂ ਅੱਜ ਮਟਰ ਮੰਗਾ ਲਏ ਨੇ, ਪਰ ਮੈਂ ਇਹਦੇ ਵਿੱਚ ਇੱਕ ਆਲੂ ਤੇ ਇੱਕ ਪਿਆਜ਼, ਇਹਨੂੰ ਆਪਾਂ ਪਿਆਜ਼ ਨੂੰ ਵੀ ਆਪਾਂ ਕੱਟ ਕੇ ਛਿੱਲ ਲੈਂਦੇ ਆ ਤੇ ਇੱਕ ਦੋ ਹਰੀਆਂ ਮਿਰਚਾਂ, ਇਹਦੇ ਨਾਲ ਥੋੜ੍ਹਾ ਜਿਹਾ ਕਰਾਰਾਪਣ ਆ ਜਾਂਦਾ ਕਿਉਂਕਿ ਆਪਾਂ ਕਰਾਰਾ ਜਿਹਾ ਬਣਾਉਣਾ। ਸੋ ਆਪਾਂ ਇਸ ਨੂੰ, ਆਲੂ ਮੈਂ ਕੱਟ ਲਿਆ ਤੇ ਧੋ ਲਿਆ ਆਲੂ ਨੂੰ, ਤੇ ਪਿਆਜ਼ ਨੂੰ ਵੀ ਆਪਾਂ ਕੱਟ ਲੈਂਦੇ ਆ। ਇਹ ਤੁਹਾਡੀ ਆਪਣੀ ਮਰਜ਼ੀ ਹੈ। ਵੈਸੇ ਜਿਹੜਾ ਹੈਗਾ ਮਟਰ ਪਲਾਓ ਦੇ ਵਿੱਚ ਇਹ ਪਾਇਆ ਨਹੀਂ ਜਾਂਦਾ ਆਲੂ ਵਗੈਰਾ, ਪਰ ਮੈਨੂੰ ਚੰਗਾ ਲੱਗਦਾ ਹੁੰਦਾ। ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ। ਸੋ ਨਾਲ ਹੀ ਮੈਂ ਦੋ ਹਰੀਆਂ ਮਿਰਚਾਂ ਨੇ ਜਿਹੜੀਆਂ ਉਹ ਕੱਟ ਦਿੰਦੀ ਹਾਂ। ਇਹਦੇ ਨਾਲ ਨਾ ਬਹੁਤ ਵਧੀਆ ਟੇਸਟ ਆਊਗਾ ਤੇ ਕਰਾਰਾ ਬਣੂਗਾ ਆਪਣਾ ਪਲਾਓ, ਕਿਉਂਕਿ ਦੂਸਰੀ ਲਾਲ ਮਿਰਚ ਨੂੰ ਅਵੋਇਡ ਕਰਿਆ ਕਰੋ ਤੇ ਹਰੀ ਮਿਰਚ ਜਿੰਨੀ ਯੂਜ਼ ਹੁੰਦੀ ਆ, ਹਰੀ ਵੀ ਮਿਰਚ ਪਾਇਆ ਕਰੋ, ਇਹਦੇ ਨਾਲ ਬਹੁਤ ਸਵਾਦ ਆਉਂਦਾ। ਸੋ ਹੁਣ ਆਪਾਂ ਜਿਹੜੇ ਆਪਣੇ ਮਟਰ ਨੇ ਉਹਨਾਂ ਨੂੰ ਵੀ ਕੱਢ ਲੈਂਦੇ ਆ। ਤੁਸੀਂ ਫਰੋਜ਼ਨ ਮਟਰ ਵੀ ਵਰਤ ਸਕਦੇ ਹੋ ਇੱਥੇ ਤੇ, ਪਰ ਮੈਂ ਇਹ ਹੁਣ ਕਿਉਂਕਿ ਗ੍ਰੀਨ ਮਟਰ ਬਹੁਤ ਜ਼ਿਆਦਾ ਨੇ ਮਾਰਕੀਟ ਦੇ ਵਿੱਚ, ਤੇ ਫਰੋਜ਼ਨ ਮਟਰ ਆਪਾਂ ਨੂੰ ਜਦੋਂ ਆਪਣੇ ਰਾਈਸ ਬਿਲਕੁਲ ਬਣਨ ਵਾਲੇ ਹੋ ਜਾਂਦੇ, ਆਪਾਂ ਉਦੋਂ ਪਾਉਂਦੇ ਆ ਹਾਫ ਤੇ ਜਾ ਕੇ, ਪਰ ਜਿਹੜੇ ਆਪਣੇ ਗ੍ਰੀਨ ਮਟਰ ਨੇ ਉਹ ਆਪਾਂ ਪਹਿਲਾਂ ਯੂਜ਼ ਕਰਾਂਗੇ ਕਿਉਂਕਿ ਬਹੁਤ ਜ਼ਿਆਦਾ ਹੈਗੇ ਨੇ ਹੁਣ ਮਾਰਕੀਟ 'ਚ ਮਟਰ। ਸੋ ਕੋਸ਼ਿਸ਼ ਕਰੀਏ ਕਿ ਹੁਣ ਤਾਂ ਫਰੈਸ਼ ਹੀ ਖਾਧੇ ਜਾਣ, ਜਦੋਂ ਨਹੀਂ ਮਿਲਣਗੇ ਉਦੋਂ ਆਪਾਂ ਫਰੋਜ਼ਨ ਯੂਜ਼ ਕਰ ਲੈਂਦੇ ਆ। ਆਪਾਂ ਸਾਰੇ ਮਟਰਾਂ ਨੂੰ ਕੱਢ ਲੈਂਦੇ ਆ ਤੇ ਵਧੀਆ ਜਿਹਾ ਆਪਾਂ ਅੱਜ ਪੁਲਾਓ ਬਣਾਵਾਂਗੇ। ਹਾਂਜੀ, ਹੁਣ ਆਪਾਂ ਗੈਸ ਦੇ ਉੱਪਰ ਕੜਾਹੀ ਰੱਖ ਲਈ ਹੈ, ਤਾਂ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਰਿਫਾਈਨਡ ਆਇਲ। 2 ਕੁ ਚਮਚ ਆਪਾਂ ਰਿਫਾਈਨਡ ਆਇਲ ਪਾਇਆ। ਥੋੜ੍ਹਾ ਜਿਹਾ ਇਹਨੂੰ ਗਰਮ ਹੋਣ ਦਿੰਦੇ ਆ ਤੇ ਫਿਰ ਆਪਾਂ ਇਸ ਦੇ ਵਿੱਚ ਪਾਵਾਂਗੇ ਜੀਰਾ। ਦੇਸੀ ਢੰਗ ਨਾਲ ਬਣਾਏ ਹੋਏ ਮਟਰ ਪੁਲਾਓ ਬਹੁਤ ਸਵਾਦ ਲੱਗਦਾ। ਤੇ ਸਕਿਪ ਕਰਨਾ ਤੁਸੀਂ ਜਿਹੜੇ ਪਿਆਜ਼ ਤੇ ਜਿਹੜੇ ਹੈਗੇ ਨੇ ਆਲੂ, ਇਹ ਤੁਸੀਂ ਸਕਿਪ ਵੀ ਕਰ ਸਕਦੇ ਹੋ, ਪਰ ਇੱਕ ਵਾਰੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਟੇਸਟੀ ਲੱਗਦੇ ਨੇ। ਹਾਂਜੀ, ਆਪਣਾ ਤੇਲ ਹੈ ਜਿਹੜਾ ਉਹ ਗਰਮ ਹੋ ਚੁੱਕਿਆ। ਹੁਣ ਆਪਾਂ ਇਸ ਦੇ ਵਿੱਚ ਪਾਉਣੇ ਆ ਜੀਰਾ। 1 ਚਮਚ ਆਪਾਂ ਜੀਰਾ ਪਾਉਣੇ ਆ। ਜੀਰਾ ਆਪਣਾ ਤਿੜਕ ਗਿਆ ਤੇ ਹੁਣ ਆਪਾਂ ਇਸ ਦੇ ਵਿੱਚ ਜਿਹੜੇ ਪਿਆਜ਼, ਆਲੂ ਤੇ ਮਿਰਚਾਂ ਕੱਟੀਆਂ ਨੇ, ਇਹ ਪਾ ਦੇਣੀਆਂ ਨੇ। ਆਵਾਜ਼ ਦੇ ਰਹੀਆਂ ਨੇ ਕਿਉਂਕਿ ਪਿਆਜ਼ ਨੂੰ ਵੀ ਧੋਤਾ ਸੀ, ਆਹ ਆਲੂਆਂ ਨੂੰ ਧੋਤਾ ਹੋਇਆ ਸੀ, ਪਾਣੀ ਇਹਦੇ ਵਿੱਚ ਇੱਕ ਦੋ ਬੂੰਦਾਂ ਰਹਿ ਗਈਆਂ ਹੋਣੀਆਂ, ਇਸ ਕਰਕੇ ਇਹ ਆਵਾਜ਼ ਦੇ ਰਹੇ ਆ। ਆਪਾਂ ਹਲਕਾ ਜਿਹਾ ਇਸ ਨੂੰ ਪਹਿਲਾਂ ਰੋਸਟ ਕਰਦੇ ਹਾਂ।
ਹਿਲਾਉਂਦੇ ਆ ਆਪਾਂ ਚੰਗੀ ਤਰ੍ਹਾਂ ਇਸ ਨੂੰ। ਮਟਰ ਆਪਾਂ 2-3 ਮਿੰਟ ਰੁਕ ਕੇ ਪਾਵਾਂਗੇ, ਕਿਉਂਕਿ ਜਦੋਂ ਆਪਣੇ ਆਲੂ ਹਲਕੇ ਜਿਹੇ ਸੌਫਟ ਹੋ ਗਏ, ਕਿਉਂਕਿ ਮਟਰ ਬਹੁਤ ਜਲਦੀ ਸੌਫਟ ਹੋ ਜਾਂਦੇ ਨੇ ਤੇ ਔਰ ਮਟਰ ਕੱਚੇ ਵੀ ਨੇ ਤੇ ਉਹ ਵਧੀਆ, ਜ਼ਿਆਦਾ ਪੱਕੇ ਮਟਰ ਨਹੀਂ ਹੈਗੇ, ਕੱਚੇ ਮਟਰ ਨੇ। ਤੇ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਭੁੰਨ ਲੈਣਾ। ਹਾਂਜੀ, ਆਪਣੇ ਆਲੂ ਤੇ ਪਿਆਜ਼ ਥੋੜੇ ਸੌਫਟ ਹੋ ਗਏ। ਹੁਣ ਆਪਾਂ ਇਸ ਵਿੱਚ ਮਟਰ ਪਾ ਦੇਣੇ ਆ। ਮਟਰ ਤੁਸੀਂ ਪਹਿਲਾਂ ਨਹੀਂ ਪਾਉਣੇ, ਕਿਉਂਕਿ ਨਹੀਂ ਤਾਂ ਜਿਹੜੇ ਮਟਰ ਹੁੰਦੇ ਨੇ, ਜਿਵੇਂ ਇਹ ਇੱਕ ਮਟਰ ਆਪਾਂ ਲੈ ਲਏ ਆ, ਇਸ ਦੇ ਦੋ ਪਾਰਟ ਇਦਾਂ ਬਣ ਜਾਣਗੇ, ਉਹ ਚੰਗੇ ਨਹੀਂ ਲੱਗਦੇ ਫਿਰ ਦੋ ਪਾਰਟ ਬਣੇ ਹੋਏ। ਆਪਾਂ ਮਟਰਾਂ ਨੂੰ ਉਦੋਂ ਪਾਉਣਾ ਜਦੋਂ ਆਪਣੇ ਹਲਕੇ ਜਿਹੇ ਆਲੂ ਫਰਾਈ ਹੋ ਗਏ। ਆਪਾਂ ਮਟਰਾਂ ਦੇ ਦੋ ਪਾਰਟ ਨਹੀਂ ਕਰਨੇ, ਇੱਕੋ ਹੀ ਰੱਖਣੇ ਆ। ਇਸ ਤਰੀਕੇ ਨਾਲ ਇੱਕ ਵਾਰੀ ਬਣਾ ਕੇ ਦੇਖਿਓ, ਬਹੁਤ ਟੇਸਟੀ ਲੱਗਦਾ। ਹਰੀਆਂ ਮਿਰਚਾਂ ਪਾ ਕੇ ਦੇਖਿਓ, ਤੇ ਜੇ ਤੁਹਾਨੂੰ ਹਰੀਆਂ ਮਿਰਚਾਂ ਪਸੰਦ ਨੇ, ਸਕਿਪ ਵੀ ਕਰ ਸਕਦੇ ਹੋ ਤੁਸੀਂ ਇਹ ਚੀਜ਼ਾਂ, ਪਰ ਮੈਨੂੰ ਪਸੰਦ ਨੇ, ਮੈਂ ਪਾਈਆਂ। ਹਾਂਜੀ, ਆਪਣੇ ਮਟਰ ਆ ਜਿਹੜੇ ਉਹ ਸੌਫਟ ਹੋ ਚੁੱਕੇ ਆ। ਹੁਣ ਆਪਾਂ ਇਸ ਦੇ ਵਿੱਚ ਪਾਣੀ ਪਾਵਾਂਗੇ। ਮੈਂ ਇਹ ਕੌਲਾ ਸੀ ਜਿਹੜਾ ਚੌਲਾਂ ਦਾ ਲਿਆ, ਚੌਲਾਂ ਨੂੰ ਮੈਂ ਭਿਉਂ ਕੇ ਰੱਖਿਆ ਹੋਇਆ। ਆ ਦੇਖੋ, ਮੈਂ ਇਹਨਾਂ ਨੂੰ ਭਿਉਂ ਕੇ ਰੱਖਿਆ ਹੋਇਆ। ਮੈਂ ਇਹਨੂੰ 20 ਕੁ ਮਿੰਟ ਭਿਉਂਦੀ ਹੁੰਦੀ ਆ, ਮੈਂ ਕਦੇ 1 ਘੰਟਾ ਨਹੀਂ ਭਿਉਂਦੇ, ਤੇ ਜਾਂ ਅੱਧਾ ਘੰਟਾ ਭਿਉਂ ਲਓ ਤੁਸੀਂ। ਹੁਣ ਆਪਾਂ ਇੱਕ ਕੌਲਾ ਪਹਿਲਾਂ ਪਾਣੀ ਦਾ ਪਾਵਾਂਗੇ ਤੇ ਇੱਕ ਕੌਲਾ ਆਪਾਂ ਦੁਬਾਰਾ ਪਾਣੀ ਦਾ ਪਾਵਾਂਗੇ। ਹੁਣ ਆਪਣਾ ਪਾਣੀ ਜਦੋਂ ਉਬਲਣ ਲੱਗ ਗਿਆ, ਫਿਰ ਆਪਾਂ ਇਸ ਦੇ ਵਿੱਚ ਰਾਈਸ ਪਾਵਾਂਗੇ ਤੇ ਨਾਲ ਹੀ ਆਪਾਂ ਇਸ ਦੇ ਵਿੱਚ ਪਾਵਾਂਗੇ ਨਮਕ। ਢੱਕ ਦਿੰਨੇ ਆ, ਉਬਾਲੀ ਦੀ ਉਡੀਕ ਕਰਦੇ ਆ। ਹਾਂਜੀ, ਪਾਣੀ ਆਪਣਾ ਜਿਹੜਾ ਇਹ ਰਿੱਝਣ ਲੱਗ ਗਿਆ ਤੇ ਹੁਣ ਆਪਾਂ ਚਾਵਲ ਦੇ ਵਿੱਚੋਂ ਪਾਣੀ ਮੈਂ ਨਿਚੋੜ ਲਿਆ। ਹੁਣ ਆਪਾਂ ਇਹ ਚਾਵਲ ਆ ਜਿਹੜੇ ਪਾਣੀ ਦੇ ਵਿੱਚ ਪਾ ਦੇਣੇ ਨੇ ਤੇ ਚੰਗੀ ਤਰ੍ਹਾਂ ਜਿਹੜੇ ਪੂੰਝ ਕੇ ਆਪਾਂ ਪਾ ਦਿੰਨੇ ਆ, ਚੰਗੀ ਤਰ੍ਹਾਂ ਕਰਦੇ ਆ ਮਿਕਸ। ਅੱਛਾ, ਹੁਣ ਨਾਲ ਹੀ ਆਪਾਂ ਪਾ ਦਿੰਦੇ ਹਾਂ ਇਹਦੇ ਵਿੱਚ ਨਮਕ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਘੱਟ ਵੱਧ ਪਾ ਸਕਦੇ ਹੋ। ਮੈਂ ਇੱਕ ਚਮਚ ਭਰ ਕੇ ਪਾਇਆ, ਮੈਨੂੰ ਲੱਗਦਾ ਬਹੁਤ ਜ਼ਿਆਦਾ ਠੀਕ ਹੈ ਇਹ। ਇੰਨੇ ਰਾਈਸ ਦੇ ਲਈ, ਚਾਵਲਾਂ ਦੇ ਲਈ ਬਹੁਤ ਹੈ ਇਹ। ਹੁਣ ਆਪਾਂ ਇਸ ਨੂੰ ਮਿਲਾ ਦਿੰਦੇ ਹਾਂ ਨਮਕ ਨੂੰ ਤੇ ਆਪਾਂ ਢੱਕ ਦਿੰਦੇ ਹਾਂ। ਬਹੁਤ ਹੀ ਈਜ਼ੀ, ਬਹੁਤ ਹੀ ਸਵਾਦ। ਹੁਣ ਆਪਾਂ ਪੂਰਾ ਨਹੀਂ ਢੱਕਾਂਗੇ, ਕਿਉਂਕਿ ਨਹੀਂ ਤਾਂ ਨਾ ਇਹ ਜਿਹੜੇ ਆਪਣੇ ਰਾਈਸ ਨੇ, ਚਾਵਲ ਨੇ ਆਪਣੇ, ਇਹਦਾ ਉਬਾਲ ਆਊਗਾ, ਉਹ ਬਾਹਰ ਨਿਕਲ ਜੂਗਾ। ਮੈਂ ਇੰਨੀ ਕੁ ਇਹਦੇ ਵਿੱਚ ਬਿਰਲ ਰੱਖੀ ਹੈ ਤਾਂ ਕਿ ਇਹ ਮੇਰੀ ਕੜਾਹੀ ਤੋਂ ਬਾਹਰ ਨਾ ਨਿਕਲਣ, ਮੈਨੂੰ ਗੈਸ ਦੁਬਾਰਾ ਸਾਫ਼ ਨਾ ਕਰਨਾ ਪਵੇ। ਇਸ ਕਰਕੇ ਮੈਂ ਥੋੜੀ ਜਿਹੀ ਬਿਰਲ ਜ਼ਰੂਰ ਰੱਖਦੀ ਹੁੰਦੀ ਹਾਂ।
2 ਮਿੰਟ ਦੇ ਲਈ ਮੈਂ ਵਿਰਲ ਰੱਖੂੰਗੀ। ਉਸ ਤੋਂ ਬਾਅਦ ਜਦੋਂ ਇਹ ਇਹਨਾਂ ਨੇ ਪੱਕਣਾ ਸ਼ੁਰੂ ਹੋ ਗਿਆ ਤੇ ਮੈਂ ਇਸ ਨੂੰ ਇਹਦੀ ਭਾਫ ਆ ਜਿਹੜੀ ਉਹ ਬੰਦ ਕਰ ਦੂੰਗੀ। ਚੈੱਕ ਕਰਦੇ ਆਪਾਂ ਕਿ ਆਪਣੇ ਚਾਵਲ ਕਿੰਨੇ ਕੁ ਬਣੇ ਨੇ। ਆਪਾਂ ਇਹਦੇ ਵਿੱਚ ਕੜਛੀ ਨਹੀਂ ਮਾਰਨੀ, ਹਿਲਾਉਣਾ ਨਹੀਂ ਇਹਨਾਂ ਨੂੰ। ਗਲੀਆਂ ਹੋ ਚੁੱਕੀਆਂ ਨੇ, ਪਰ ਆਪਾਂ ਨੂੰ ਇਹ 2 ਮਿੰਟ ਦੇ ਲਈ ਆਪਾਂ ਇਸ ਢੱਕਣ ਨੂੰ ਇਸੇ ਤਰੀਕੇ ਦੇ ਨਾਲ ਰੱਖਦੇ ਹਾਂ ਤੇ ਇਹਦੀ ਭਾਫ ਇਹਦੇ ਅੰਦਰ ਜਜ਼ਬ ਹੋ ਜੂਗੀ ਤੇ ਉਸ ਤੋਂ ਬਾਅਦ ਆਪਾਂ ਇਸ ਨੂੰ ਦੇਖਾਂਗੇ, ਚੈੱਕ ਕਰਾਂਗੇ। ਹਾਂਜੀ, ਚੈੱਕ ਕਰਦੇ ਹਾਂ, ਆਪਣੇ ਚਾਵਲ ਬਣ ਗਏ। ਬਿਲਕੁਲ ਚਾਵਲ ਬਣ ਕੇ ਤਿਆਰ ਨੇ ਤੇ ਆਪਾਂ ਗੈਸ ਆਫ ਕਰ ਦੇਣੀ ਹੈ ਤੇ ਇਹਦੀ ਭਾਫ ਨੂੰ ਆਪਾਂ ਇਸ ਤਰ੍ਹਾਂ 5 ਮਿੰਟ ਦੇ ਲਈ ਪਏ ਰਹਿਣ ਦੇਣਾ ਤੇ ਗੈਸ ਆਫ ਕਰ ਦਿੱਤੀ ਹੈ। ਇੱਧਰ ਆਪਣੀ ਦਾਲ ਹੈ ਜਿਹੜੀ ਉਹ ਵੀ ਗਰਮ ਹੋ ਗਈ ਹੈ ਤੇ ਬਾਅਦ ਚ ਆਪਾਂ ਸਰਵ ਕਰਦੇ ਹਾਂ। ਹਾਂਜੀ, ਹੁਣ ਆਪਣੇ 10 ਮਿੰਟ ਹੋ ਗਏ ਆਪਣੇ ਰਾਈਸ ਬੰਦ ਕੀਤਿਆਂ ਨੂੰ ਤੇ ਬਹੁਤ ਹੀ ਵਧੀਆ। ਤੇ ਹੁਣ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਹਿਲਾਵਾਂਗੇ। ਬਹੁਤ ਵਧੀਆ ਬਾਈ, ਕੱਲਾ ਕੱਲਾ ਰਾਈਸ ਹੋਇਆ ਪਿਆ। ਤੁਸੀਂ ਇਹਦੇ ਵਿੱਚ ਨਿੰਬੂ ਪਾ ਸਕਦੇ ਹੋ, ਪਰ ਮੇਰੇ ਕੋਲੇ ਅੱਜ ਹੈ ਨਹੀਂ ਸੀ ਘਰੇ। ਇਸ ਤਰੀਕੇ ਦੇ ਨਾਲ ਤੁਸੀਂ ਸਾਰੇ ਜਿਹੜੇ ਮਟਰ ਹੈ, ਕਿਉਂਕਿ ਮਟਰ ਉੱਪਰ ਆ ਜਾਂਦੇ ਆ ਨਾ ਜਦੋਂ ਉਬਲਦੇ ਆ, ਤਾਂ ਇਸ ਤਰੀਕੇ ਨਾਲ ਮਿਕਸ ਕਰ ਲੈਣੇ ਨੇ। ਰਾਈਸ ਆਪਣਾ ਕੱਲਾ ਕੱਲਾ ਹੋਇਆ ਹੋਇਆ। ਇਹ ਕੱਚੀ ਬਾਸਮਤੀ ਹੈ, ਇੱਕ ਪੱਕੀ ਹੁੰਦੀ ਆ ਨਾ ਮੋਟੇ ਮੋਟੇ ਜਿਹੇ ਜਿਹੜੇ, ਬਾਸਮਤੀ ਤਾਂ ਖੈਰ ਪਤਲੀ ਹੁੰਦੀ ਆ, ਪਰ ਉਹ ਪੱਕੇ ਜਿਹੇ ਹੁੰਦੇ ਨੇ ਜਿਹੜੇ ਬਰਾਊਨ ਜਿਹੇ। ਇਹ ਹੈਗੀ ਕੱਚੀ ਬਾਸਮਤੀ, ਬਹੁਤ ਹੀ ਵਧੀਆ। ਹੁਣ ਆਪਾਂ ਬੱਚਿਆਂ ਨੂੰ ਦਿੰਨੇ ਆ। ਆਪਣੇ ਰਾਈਸ ਬਣ ਕੇ ਤਿਆਰ ਹੈ। ਲਓ ਜੀ, ਆਪਣਾ ਮਟਰ ਪਲਾਓ ਬਣ ਕੇ ਤਿਆਰ ਹੈ। ਦੇਖੋ, ਕੱਲੇ ਕੱਲੇ ਚੌਲ ਹੋਏ ਪਏ ਆ ਤੇ ਮਟਰ ਵੀ ਚੰਗੀ ਤਰ੍ਹਾਂ ਪੱਕ ਗਏ ਆ। ਦੇਖੋ, ਚੰਗੀ ਤਰ੍ਹਾਂ ਪੱਕ ਗਏ ਆ। ਹੁਣ ਆਪਾਂ ਥੋੜਾ ਖਾ ਕੇ ਦੱਸਦੀ ਹਾਂ ਮੈਂ ਤੁਹਾਨੂੰ ਕਿੱਦਾਂ ਦੇ ਬਣੇ ਆ। ਸੁਪਰ, ਬਹੁਤ ਹੀ ਵਧੀਆ ਮਟਰ ਪਲਾਓ ਬਣ ਕੇ ਤਿਆਰ ਹੈ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇੱਕ ਵਾਰੀ ਮੇਰੇ ਦੱਸੇ ਤਰੀਕੇ ਦੇ ਨਾਲ ਮਟਰ ਪਲਾਓ ਬਣਾਓ, ਦੇਸੀ ਢੰਗ ਨਾਲ। ਪਿਆਜ਼ ਵੀ ਪਾ ਲਿਆ ਤੇ ਆਲੂ ਵੀ ਪਾ ਲਿਆ, ਬਹੁਤ ਵਧੀਆ ਬਣਿਆ। ਅੱਛਾ, ਆਪਾਂ ਹਰੀ ਮਿਰਚ ਪਾਈ ਸੀ ਨਾ, ਉਹਦੇ ਨਾਲ ਇਹਦੇ 'ਚ ਹਲਕਾ ਜਿਹਾ ਕਰਾਰਾਪਣ ਹੈ, ਹਲਕਾ ਜਿਹਾ। ਤੁਸੀਂ ਅਗਰ ਬੱਚਿਆਂ ਨੂੰ ਖਵਾਉਣੇ ਤਾਂ ਤੁਸੀਂ ਸਕਿਪ ਕਰ ਸਕਦੇ ਹੋ, ਪਰ ਮੇਰੇ ਬੱਚੇ ਵੱਡੇ ਹੈਗੇ ਹੁਣ, ਸੋ ਉਹ ਕਹਿੰਦੇ ਆ ਕਿ ਹਾਂ, ਤੁਸੀਂ ਮਿਰਚ ਜ਼ਰੂਰ ਪਾਇਓ, ਸੋ ਮੈਂ ਪਾਇਆ। ਮਿਲਦੇ ਹਾਂ ਜੀ ਇੱਕ ਨਵੀਂ ਰੈਸਪੀ ਦੇ ਨਾਲ ਨਵੇਂ ਦਿਨ। ਧੰਨਵਾਦ।